Waheguru ji ka Khalsa, Waheguru ji ki fateh. Sardar Gagandeep Singh YouTube channel ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਸਵਾਗਤ ਆ। ਅੱਜ ਦਾ ਟਿਊਟੋਰੀਅਲ ਹੈਗਾ ਆਪਣਾ ਛੇ ਪੇਚਾਂ ਵਾਲੀ patialashahi ਦਸਤਾਰ। ਉਮੀਦ ਕਰਾਂਗੇ ਕਿ ਤੁਹਾਨੂੰ ਵੀਡੀਓ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਨਵਾਂ ਸਿੱਖਣ ਨੂੰ ਮਿਲੂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾ ਪੇਚ ਆਪਾਂ ਮੂੰਹ ਦੇ ਵਿੱਚ ਫੜ ਲੈਣਾ ਤੇ ਬੈਕ ਸਾਈਡ ਤੋਂ ਫਰੰਟ ਸਾਈਡ ਦੇ ਵੱਲ ਨੂੰ ਲੜ ਨੂੰ ਲੈ ਕੇ ਆਉਣਾ। ਪੂਣੀ ਦਾ ਟਿਊਟੋਰੀਅਲ ਆਪਣੇ ਚੈਨਲ ਤੇ ਪਹਿਲਾਂ ਹੀ ਅਪਲੋਡ ਹੈ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਆਪਣਾ ਪੂਣੀ ਦਾ ਟਿਊਟੋਰੀਅਲ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਆਪਾਂ ਪੇਚ ਲਗਾਇਆ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਬਾਅਦ ਦੇ ਵਿੱਚ ਉੱਪਰ ਵਾਲੀ ਸਾਈਡ ਤੋਂ ਹਲਕਾ ਜਿਹਾ ਲੜ ਨੂੰ ਫੋਲਡ ਕਰਕੇ ਥੱਲੇ ਵਾਲੀ ਸਾਈਡ ਤੋਂ ਆਪਾਂ ਅੱਧਾ ਲੜ ਅੰਦਰ ਨੂੰ ਮੋੜ ਮੋੜ ਦੇਣਾ ਤਾਂ ਕਿ ਆਪਣਾ ਲੜ ਜੋ ਕਿ ਥੋੜ੍ਹਾ ਜਿਹਾ ਮੋਟਾ ਹੋ ਜਾਵੇ। ਮੋਟਾ ਕਰਨ ਦੇ ਨਾਲ ਆਪਣਾ ਜਿਹੜਾ ਲੜ ਅੱਖ ਤੇ ਬਿਲਕੁਲ ਵਧੀਆ ਟਿਕ ਜਾਂਦਾ ਹੈ ਤੇ ਬਾਅਦ ਦੇ ਵਿੱਚ ਖਿਸਕਦਾ ਨਹੀਂ ਤੇ ਜਿਹੜੀ ਆਪਣੇ ਲੜ ਦੇ ਵਿੱਚ ਵੱਟ ਨੇ ਉਹ ਬਿਲਕੁਲ ਸਾਫ਼ ਹੋ ਜਾਂਦੇ ਨੇ। ਅੱਧੀ ਅੱਖ, ਅੱਧੀ ਗੱਲ੍ਹ ਤੇ ਅੱਧਾ ਕੰਨ ਢੱਕ ਕੇ ਇਸ ਲੜ ਨੂੰ ਲਗਾ ਦੇਣਾ। ਬੈਕ ਸਾਈਡ ਤੇ ਜਾਣਾ ਤੇ ਜਿਹੜਾ ਅਗਲਾ ਲੜ ਆਪਾਂ ਲਗਾਉਣਾ ਹੈ, ਜਿਹੜਾ ਆਪਾਂ ਪਹਿਲਾ ਲੜ ਬਿਲਕੁਲ ਸਿਰ ਦੇ ਸੈਂਟਰ ਦੇ ਵਿੱਚ ਲਗਾਇਆ, ਜਿੱਥੇ ਉਹ ਲੜ ਦਾ ਕਿਨਾਰਾ ਖਤਮ ਹੁੰਦਾ ਉੱਥੋਂ ਹੀ ਆਪਾਂ ਇਸ ਲੜ ਦੀ ਸ਼ੁਰੂਆਤ ਕਰਨੀ ਆ। ਚੰਗੀ ਤਰ੍ਹਾਂ ਪੂਣੀ ਨੂੰ ਸੈੱਟ ਕਰਕੇ ਲੜ ਨੂੰ ਜਿੱਥੇ ਆਪਣਾ ਪਹਿਲਾ ਲੜ ਖਤਮ ਹੋਇਆ ਉਸ ਦੇ ਕਿਨਾਰੇ ਦੇ ਬਿਲਕੁਲ ਨਾਲ ਇਸ ਲੜ ਨੂੰ ਲਗਾ ਦੇਣਾ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਫਰੰਟ ਤੇ ਲਿਆ ਕੇ ਆਪਾਂ ਨੱਕ ਦੀ ਸੀਧ ਤੋਂ ਥੋੜ੍ਹਾ ਜਿਹਾ ਖੱਬੇ ਪਾਸੇ, ਸੱਜੇ ਪਾਸੇ, ਨੱਕ ਦੀ ਸੀਧ ਤੋਂ ਥੋੜ੍ਹਾ ਜਿਹਾ ਸੱਜੇ ਪਾਸੇ ਨੂੰ ਇਸ ਲੜ ਨੂੰ ਲਗਾਉਣਾ। ਬਿਲਕੁਲ ਨੱਕ ਦੀ ਸੀਧ ਦੇ ਵਿੱਚ ਨਹੀਂ ਲਗਾਉਣਾ, ਕਿਉਂਕਿ ਆਪਣੀ ਕਈ ਵਾਰ ਦਸਤਾਰ ਆਪਾਂ ਖਿੱਚਦੇ ਹਾਂ ਤਾਂ ਘੁੰਮਦੇ ਘੁੰਮਦੇ ਉਹ ਖੱਬੇ ਪਾਸੇ ਵੱਲ ਨੂੰ ਸਿੱਧੀ ਹੋ ਜਾਂਦੀ ਹੈ, ਬਿਲਕੁਲ ਸੈਂਟਰ 'ਚ ਆਪ ਆਪ ਹੀ ਆ ਜਾਂਦੀ ਆ। ਸੋ ਆਪਾਂ ਥੋੜ੍ਹੀ ਜਿਹੀ ਦਸਤਾਰ ਟੇਢੀ ਬੰਨ੍ਹਣੀ ਆ ਸੱਜੇ ਪਾਸੇ ਵੱਲ ਨੂੰ। ਤੁਸੀਂ ਫਰੰਟ ਤੇ ਦੇਖਿਆ ਕਿਸ ਤਰੀਕੇ ਨਾਲ ਮੈਂ ਲੜ ਮੋੜ ਕੇ ਬਿਲਕੁਲ ਸਾਫ਼ ਕਰਕੇ ਦੂਜਾ ਪੇਚ ਵੀ ਲਗਾਤਾ। ਇਸ ਪੇਚ ਦੀ ਉਚਾਈ ਘੱਟੋ ਘੱਟ ਆਪਣੇ ਅੱਖ ਦੀਆਂ ਅੱਖ ਤੋਂ ਘੱਟੋ ਘੱਟ ਚਾਰ ਉਂਗਲਾਂ ਦੀ ਉਚਾਈ ਤੇ ਹੋਣੀ ਚਾਹੀਦੀ ਹੈ। ਅਗਲਾ ਪੇਚ ਫੇਰ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਪੇਚ ਲਗਾਇਆ ਉਸੇ ਤਰ੍ਹਾਂ ਹਲਕਾ ਜਿਹਾ ਉੱਪਰੋਂ ਦੀ ਇੱਕ ਉਂਗਲ ਦਾ ਗੈਪ ਦੇ ਕੇ ਪਹਿਲਾਂ ਵਾਲੇ ਲੜ ਤੋਂ ਇੱਕ ਉਂਗਲ ਦਾ ਗੈਪ ਗੈਪ ਦੇ ਕੇ ਆਪਾਂ ਦੂਸਰਾ ਪੇਚ ਲਗਾਵਾਂਗੇ। ਫਰੰਟ ਤੇ ਇਹ ਮੋੜਨਾ ਕਿਹੜੀ ਜਗ੍ਹਾ ਤੇ ਆ, ਜਿੱਥੇ ਆਪਾਂ ਬਿਲਕੁਲ ਪਹਿਲਾ ਲੜ ਮੋੜਿਆ, ਚਾਰ ਉਂਗਲਾਂ ਦੀ ਉਚਾਈ ਅੱਖ ਤੋਂ, ਤੇ ਜਿਹੜਾ ਮੋੜਿਆ ਉਹ ਬਿਲਕੁਲ ਆਪਣੇ ਦੂਜੇ ਲੜ ਦੇ ਜਿੱਥੇ ਆਪਾਂ ਦੂਜਾ ਲੜ ਪੇਚ ਮੋੜਿਆ ਉਸੇ ਜਗ੍ਹਾ ਤੇ ਇਸ ਪੇਚ ਨੂੰ ਵੀ ਮੋੜਨਾ, ਤਾਂ ਕਿ ਸਾਰੇ ਲੜ ਜਿਹੜੇ ਛੇ ਦੇ ਛੇ ਲੜ ਨੇ ਉਹ ਇੱਕ ਜਗ੍ਹਾ ਤੋਂ ਨਿਕਲਦੇ ਲੱਗਣ। ਅੱਧਾ ਹਲਕਾ ਜਿਹਾ ਫੋਲਡ ਕਰਕੇ ਮੋੜਤਾ, ਦੁਬਾਰਾ ਫੇਰ ਮੋੜਿਆ, ਸੈੱਟ ਜਿਹਾ ਕਰਿਆ ਪੇਚ ਨੂੰ, ਪੈਚ ਥੋੜ੍ਹਾ ਜਿਹਾ ਢਿੱਲਾ, ਚੰਗੀ ਤਰ੍ਹਾਂ ਕੱਪੜਾ ਅੰਦਰ ਚੱਕਤਾ, ਇਹ ਆਪਣਾ ਤੀਜਾ ਪੇਚ ਲੱਗ ਗਿਆ। ਹੁਣ ਇਸ ਪੇਚ ਨੂੰ ਥੋੜ੍ਹਾ ਜਿਹਾ ਢਿੱਲਾ ਸੈੱਟ ਕਰਾਂਗੇ ਚੰਗੀ ਤਰ੍ਹਾਂ, ਹੱਥ ਨਾਲ ਸਫਾਈ ਕਰਨੀ, ਥੋੜ੍ਹਾ ਜਿਹਾ ਗੈਪ ਦੇ ਕੇ ਇਸ ਲੜ ਨੂੰ ਵੀ ਆਪਾਂ ਲਗਾ ਦੇਣਾ। ਥੋੜ੍ਹਾ ਜਿਹਾ ਲੜ ਢਿੱਲਾ ਰਹਿ ਰਿਹਾ ਆਪਣਾ ਫਰੰਟ ਸਾਈਡ ਤੋਂ, ਕੋਈ ਇਸ਼ੂ ਨਹੀਂ ਹੈਗਾ, ਬਸ ਲੜ ਸਾਫ਼ ਹੋਣਾ ਚਾਹੀਦਾ ਇਸ ਲੜ ਨੂੰ, ਕਿਉਂਕਿ ਅਗਲੇ ਚੌਥੇ ਲੜ ਦੇ ਥੱਲੇ ਕਵਰ ਹੋ ਜਾਣਾ। ਸੋ ਇਹ ਏਡੀ ਵੱਡੀ ਕੋਈ ਗੱਲ ਨਹੀਂ। ਚੰਗੀ ਤਰ੍ਹਾਂ ਥੋੜ੍ਹਾ ਜਿਹਾ ਲੜ ਨੂੰ ਸੈੱਟ ਕੀਤਾ, ਉੱਪਰ ਵਾਲੀ ਸਾਈਡ ਤੋਂ ਫੋਲਡ ਕੀਤਾ, ਇਹ ਥੋੜ੍ਹੀ ਜਿਹੀ ਆਪਾਂ ਖਿੱਚ ਪਾਤੀ ਲੜ 'ਚ, ਲਓ ਜੀ, ਆਪਣਾ ਲੜ ਹੋ ਗਿਆ ਬਿਲਕੁਲ ਸੈੱਟ। ਹੁਣ ਆਪਾਂ ਲਗਾਉਣਾ ਚੌਥਾ ਲੜ। ਚੌਥਾ ਲੜ ਇਸੇ ਤਰੀਕੇ ਨਾਲ ਜਿੱਦਾਂ ਤੀਜਾ, ਦੂਜਾ ਤੇ ਤੀਜਾ ਲੜ ਆਪਾਂ ਲਗਾਇਆ, ਉਸੇ ਤਰੀਕੇ ਨਾਲ ਆਪਾਂ ਚੌਥਾ ਲੜ ਲਾਉਣਾ। ਬੈਕ ਸਾਈਡ ਤੋਂ ਲਿਆਉਣਾ, ਜਿੱਥੇ ਆਪਾਂ ਪਹਿਲਾਂ ਲੜ ਲਗਾਇਆ ਉਸ ਤੋਂ ਹਲਕਾ ਜਿਹਾ ਇੱਕ ਉਂਗਲ ਦਾ ਗੈਪ ਦੇ ਕੇ ਥੱਲੇ ਨੂੰ, ਥੱਲੇ ਵਾਲੀ ਸਾਈਡ ਨੂੰ ਆਪਾਂ ਆਉਣਾ। ਜਿਹੜੀ ਆਪਣੀ ਬੈਕ ਸਾਈਡ ਬਣੂਗੀ ਉਹਨਾਂ ਦੇ ਵਿੱਚ ਆਪਾਂ ਥੱਲੇ ਵੱਲ ਨੂੰ ਗੈਪ ਦੇਣਾ, ਜਿਹੜੀ ਫਰੰਟ ਸਾਈਡ ਤੇ ਪੇਚ ਬਣਨਗੇ ਉੱਤੇ ਵੱਲ ਨੂੰ ਜਾਣਾ, ਜਿਸ ਦੇ ਨਾਲ ਆਪਣੀ ਪੱਗ ਥੋੜ੍ਹੀ ਜਿਹੀ ਟੇਢੀ ਸ਼ੇਪ ਦੇ ਵਿੱਚ ਆ ਜਾਏਗੀ, ਜੋ ਕਿ patialashahi ਸ਼ੇਪ ਦੀ ਬਿਲਕੁਲ ਸਹੀ ਸ਼ੇਪ ਹੁੰਦੀ ਆ। ਇੱਕ ਸਾਈਡ ਤੋਂ ਥੱਲੇ ਵਾਲੀ ਸਾਈਡ ਨੂੰ ਪੇਚ ਆਉਣੇ, ਦੂਜੀ ਸਾਈਡ ਤੋਂ ਉੱਪਰ ਵਾਲੀ ਸਾਈਡ ਨੂੰ ਪੇਚ ਜਾਣੇ। ਹਲਕਾ ਹਲਕਾ ਲੜਾਂ ਦੇ ਵਿੱਚ ਗੈਪ ਥੋੜ੍ਹਾ ਜਿਹਾ ਵਧੀਆ ਦੇਣਾ ਤਾਂ ਕਿ ਲੜ ਜਿਹੜੀ ਆਪਣੀ ਪੱਗ ਦੀ ਸ਼ੇਪ ਟੇਢੀ ਹੋ ਸਕੇ। ਚੌਥਾ ਲੜ ਆਪਾਂ ਇੱਕ ਫੋਲਡ ਦਿੱਤਾ ਪਹਿਲਾਂ, ਹਲਕਾ ਜਿਹਾ ਫਿਰ ਲੜ ਨੂੰ ਸਾਫ਼ ਕੀਤਾ, ਦੁਬਾਰਾ ਫੇਰ ਪੇਚ ਨੂੰ ਫੋਲਡ ਦੇਵਾਂਗੇ। ਜੇਕਰ ਆਪਣਾ ਲੜ ਕਾਫੀ ਚੌੜਾ ਹੈ ਤੇ ਕਾਫੀ ਵੱਟ ਨੇ, ਉਹ ਆਪਾਂ ਇਸ ਤਰੀਕੇ ਨਾਲ ਸਹੀ ਕਰ ਸਕਦੇ ਹਾਂ ਡਬਲ ਪਿੰਚ ਕਰਕੇ। ਇਹਨੂੰ ਡਬਲ ਪਿੰਚ ਕਹਿ ਦਿੰਦੇ ਨੇ। ਪਹਿਲਾਂ ਇੱਕ ਵਾਰੀ ਸਿੰਗਲ ਪਿੰਚ ਕੀਤਾ ਹਲਕਾ ਜਿਹਾ, ਫਿਰ ਲੜ ਨੂੰ ਸਾਫ਼ ਕੀਤਾ, ਫਿਰ ਸੈਕਿੰਡ ਪਿੰਚ। ਇਹ ਆਪਣਾ ਲੜ ਪੱਗ ਦਾ ਲੱਗ ਗਿਆ ਚੌਥਾ ਪੇਚ। ਹੁਣ ਆਪਣੇ ਪੇਚ ਦੀ ਹੈਗੀ ਬੈਕ ਸਾਈਡ ਤੋਂ ਆਪਣਾ ਚੌਥਾ ਪੇਚ ਆਊਗਾ ਤੇ ਫਰੰਟ ਸਾਈਡ ਤੋਂ ਆਪਣਾ ਪੰਜਵੇਂ ਪੇਚ ਦੀ ਵਾਰੀ। ਲਗਭਗ ਆਪਣੀ ਅੱਧੀ ਦਸਤਾਰ, ਪੰਜਾਹ ਪਰਸੈਂਟ ਦਸਤਾਰ ਕੰਪਲੀਟ ਹੋ ਚੁੱਕੀ ਆ। ਹੁਣ ਆਪਾਂ ਜਿਹੜਾ ਲਗਾਉਣਾ ਪੰਜਵਾਂ ਪੇਚ। ਜੇਕਰ ਵੀਡੀਓ ਵਧੀਆ ਲੱਗੇ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਟੈਗ ਜ਼ਰੂਰ ਕਰਿਓ, ਮੈਂ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਉਹ ਵੀ ਵੀਰ ਆਪਣੀ ਦਸਤਾਰ ਦੇ ਵਿੱਚ ਹੋਰ ਸਫਾਈ ਲਿਆ ਸਕਣ। ਜਿਹੜੇ ਵੀਰਾਂ ਨੂੰ ਦਸਤਾਰ ਸਜਾਉਣੀ ਨਹੀਂ ਆਉਂਦੀ, ਉਹ ਦਸਤਾਰ ਸਜਾਉਣੀ ਸਿੱਖ ਸਕਣ। ਇਹ ਆਪਣਾ ਪੰਜਵਾਂ ਪੇਚ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਕੇ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹਣਾ ਤੇ ਫਰੰਟ ਸਾਈਡ 'ਤੇ ਜਿੱਥੇ ਆਪਾਂ ਪਹਿਲਾਂ ਪੇਚ ਮੋੜਿਆ ਉਸੇ ਜਗ੍ਹਾ 'ਤੇ ਇਸ ਪੇਚ ਨੂੰ ਵੀ ਬਿਲਕੁਲ ਆਪਾਂ ਉਸੇ ਤਰੀਕੇ ਨਾਲ ਮੋੜਨਾ। ਇੱਕ ਪਿੰਚ ਕੀਤਾ ਆਪਾਂ, ਹਲਕਾ ਜਿਹਾ ਕੱਪੜਾ ਅੰਦਰ ਫੋਲਡ ਕੀਤਾ। ਜਿਹੜੇ ਵੱਟ ਨੇ ਉਹ ਆਪਾਂ ਪਿੰਚ ਕਰਕੇ ਥੱਲੇ ਨੂੰ ਖਿੱਚ ਲੈਣੇ ਨੇ। ਇਹ ਆਪਾਂ ਥੱਲੇ ਵਾਲੀ ਸਾਈਡ ਨੂੰ ਲੜ ਖਿੱਚ ਲਏ। Then ਆਪਾਂ ਹੁਣ ਸੈਕਿੰਡ ਪਿੰਚ ਦੇਣਾ। ਡਬਲ ਪਿੰਚ ਵਾਲਾ ਮੈਥਡ patialashahi ਦਸਤਾਰ ਸਜਾਉਣ ਲਈ ਸਭ ਤੋਂ ਬੈਸਟ ਮੈਥਡ ਆ। ਸਭ ਤੋਂ ਬੈਸਟ ਤਰੀਕਾ ਇਹੀ ਹੈ ਕਿ ਆਪਾਂ ਡਬਲ ਪਿੰਚ ਕਰੀਏ। ਇਹਦੇ ਨਾਲ ਆਪਣੇ ਲੜਾਂ ਦੇ ਵਿੱਚ ਬਹੁਤ ਸੋਹਣੀ ਸਫਾਈ ਆ ਜਾਂਦੀ ਹੈ ਅਤੇ ਥੋੜ੍ਹੀ ਜਿਹੀ ਆਪਣੇ ਲੜ ਨੇ ਜਿਹੜੇ ਉਹ ਵਧੀਆ ਤਰੀਕੇ ਨਾਲ ਟਿਕ ਜਾਂਦੇ ਨੇ। ਜਿਵੇਂ ਕਿ ਤੁਸੀਂ ਦਸਤਾਰ ਸਜਾਉਂਦੇ ਸਜਾਉਂਦੇ ਦੇਖਿਆ, ਆਪਾਂ ਤੀਜੇ ਲੜ ਵਿੱਚ ਆਪਾਂ ਸਿੰਗਲ ਪਿੰਚ ਦਿੱਤਾ ਸੀ, ਉਹਦੇ ਨਾਲ ਆਪਣਾ ਲੜ ਢਿੱਲਾ ਢਿੱਲਾ ਰਹਿ ਰਿਹਾ ਸੀ। ਬਟ ਆਪਾਂ ਹੁਣ ਚੌਥੇ ਅਤੇ ਪੰਜਵੇਂ ਲੜ ਦੇ ਵਿੱਚ ਆਪਾਂ ਡਬਲ ਪਿੰਚ ਦਿੱਤਾ, ਆਪਣਾ ਕੋਈ ਵੀ ਲੜ ਢਿੱਲਾ ਨਹੀਂ ਰਹਿ ਰਿਹਾ ਅਤੇ ਬਿਲਕੁਲ ਸਫਾਈ ਨਾਲ ਲੱਗ ਰਹੇ ਨੇ ਪੇਚ। ਜਿਹੜੀ ਕਮੀ ਪੇਸ਼ੀ ਉਹ ਆਪਾਂ ਬਾਅਦ ਦੇ ਵਿੱਚ ਦਸਤਾਰ ਕੰਪਲੀਟ ਹੋਣ ਤੇ ਬਾਅਦ ਨਾਲ ਸੈੱਟ ਕਰਾਂਗੇ। ਸਾਰੇ ਲੜਾਂ ਵਿੱਚ ਗੈਪ, ਸਾਰੇ ਲੜਾਂ ਦੀ ਮੋਟਾਈ ਇੱਕ ਬਰਾਬਰ ਕਰ ਦੇਣੀ ਹੈ। ਬਾਅਦ ਦੀ ਮਦਦ ਦੇ ਨਾਲ ਆਪਾਂ ਲੜ ਸਾਫ਼ ਕੀਤਾ ਅਤੇ ਸਾਰੇ ਲੜਾਂ ਦਾ ਸੈਂਟਰ ਇੱਕ ਕਰ ਲਿਆ। ਤੁਸੀਂ ਵੀਡੀਓ ਵਿੱਚ ਦੇਖੋ ਦਸਤਾਰ ਦੀ ਸ਼ੇਪ ਥੋੜ੍ਹੀ ਜਿਹੀ ਟੇਢੀ ਤਾਂ ਜਾ ਰਹੀ ਹੈ, ਥੱਲੇ ਵਾਲੇ ਲੜਾਂ 'ਚ ਗੈਪ ਘੱਟ ਹੈ। ਹੌਲੀ ਹੌਲੀ ਮੈਂ ਦਸਤਾਰ ਲੜਾਂ ਦੇ ਵਿੱਚ ਗੈਪ ਵਧਾਈ ਜਾ ਰਿਹਾ ਤਾਂ ਕਿ ਥੋੜ੍ਹੀ ਜਿਹੀ ਦਸਤਾਰ ਦੀ ਸ਼ੇਪ ਥੋੜ੍ਹੀ ਜਿਹੀ ਹੋਰ ਅਟਰੈਕਟਿਵ ਲੱਗੇ, ਥੋੜ੍ਹੀ ਜਿਹੀ ਅਲੱਗ ਜਿਹੀ ਲੱਗੇ। ਇਹ ਆਪਣੇ ਲੜ ਹੋ ਗਏ ਬਿਲਕੁਲ ਸਾਫ਼।
ਹੁਣ ਆਪਣਾ ਜਿਹੜਾ ਆਪਾਂ ਲਗਾਉਣਾ ਹੈ ਦਸਤਾਰ ਦਾ ਛੇਵਾਂ ਲੜ, ਛੇਵਾਂ ਤੇ ਆਖਰੀ ਲੜ ਹੋਏਗਾ ਇਹ ਦਸਤਾਰ ਦਾ। ਇਹ ਆਪਾਂ ਰਾਈਟ ਸਾਈਡ ਤੋਂ ਬਿਲਕੁਲ ਸਾਫ਼ ਰੱਖਣਾ, ਕਿਉਂਕਿ ਇਸ ਦੇ ਨਾਲ ਹੀ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਪਰਫੈਕਟ ਬਣਨੀ ਆ। ਜੇ ਇਸ ਦੇ ਵਿੱਚ ਵੱਟ ਹੋਣਗੇ ਤਾਂ ਦਸਤਾਰ ਸਾਫ਼ ਨਹੀਂ ਲੱਗੂਗੀ। ਪਲੇਨ ਦਸਤਾਰ ਜਿਹੜੀ ਬਿਲਕੁਲ ਸਫਾਈ ਵਿੱਚ ਹੋਣੀ ਚਾਹੀਦੀ ਆ। ਫਰੰਟ ਸਾਈਡ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕੀਤਾ, ਸੈੱਟ ਕਰ ਲਿਆ ਅੱਗੇ ਤੱਕ। ਫਰੰਟ ਸਾਈਡ 'ਤੇ ਜਿੱਥੇ ਆਪਾਂ ਪਹਿਲਾਂ ਲੜ ਮੋੜਿਆ ਉਸੇ ਜਗ੍ਹਾ 'ਤੇ ਇਸ ਲੜ ਨੂੰ ਵੀ ਮੋੜ ਦੇਣਾ। ਇੱਕ ਪਿੰਚ, ਇੱਕ ਪਿੰਚ ਕੀਤਾ, ਲੜ ਨੂੰ ਸਾਫ਼ ਕੀਤਾ ਪਿੱਛੇ ਤੱਕ, ਪਿੱਛੇ ਤੱਕ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ then ਹੁਣ ਆਪਾਂ ਦੇਵਾਂਗੇ ਸੈਕਿੰਡ ਪਿੰਚ ਲੜ ਨੂੰ। ਇਹ ਆਪਣਾ ਦਿੱਤਾ ਗਿਆ ਦੂਜਾ ਪਿੰਚ। ਥੋੜ੍ਹਾ ਜਿਹਾ ਲੜ ਢਿੱਲਾ ਹੋ ਗਿਆ ਸੀਗਾ, ਦੁਬਾਰਾ ਪਿੰਚ ਕਰਾਂਗੇ। ਜਿਹੜੇ ਆਪਾਂ ਪਿੰਚ ਕਰਕੇ ਸਾਈਡ 'ਤੇ ਵੱਟ ਨੇ ਨਾ, ਉਹਨਾਂ ਨੂੰ ਥੱਲੇ ਵਾਲੀ ਸਾਈਡ ਨੂੰ ਕਰ ਦੇਣਾ, ਕਿਉਂਕਿ ਜਿਹੜੇ ਥੱਲੇ ਵਾਲੀ ਸਾਈਡ ਨੂੰ ਵੱਟ ਕੀਤੇ ਹੋਣਗੇ ਉਹ ਤਾਂ ਆਪਣੇ ਕਵਰ ਹੋ ਜਾਣੇ ਨੇ ਕਲਗੀ ਲੜ ਦੇ ਥੱਲੇ। ਇਹ ਆਪਣਾ ਲੱਗ ਗਿਆ ਛੇਵਾਂ ਲੜ। ਇਸ ਲੜ ਦੇ ਵਿੱਚ ਕੱਪੜਾ ਘੱਟ ਹੋਣ ਕਰਕੇ ਇਹ ਸਿੰਗਲ ਪਿੰਚ ਦੇ ਵਿੱਚ ਵੀ ਆਪਣਾ ਵਧੀਆ ਲੱਗ ਗਿਆ। ਥੋੜ੍ਹਾ ਜਿਹਾ ਸੈੱਟ ਵਧੀਆ ਤਰੀਕੇ ਨਾਲ ਕੀਤਾ ਸੀਗਾ, ਸੋ ਸਿੰਗਲ ਪਿੰਚ ਦੇ ਵਿੱਚ ਹੀ ਐਡਜਸਟ ਹੋ ਗਿਆ। ਹੁਣ ਆਪਾਂ ਇਸ ਲੜ ਦੀ ਸ਼ੇਪ ਬਣਾਉਣੀ ਆ ਬਾਜ ਨਾਲ। ਥੱਲੇ ਵਾਲੀ ਸਾਈਡ ਬਾਜ ਮਾਰਿਆ, ਉੱਪਰ ਵਾਲੀ ਸਾਈਡ ਬਾਜ ਮਾਰ ਕੇ ਚੰਗੀ ਤਰ੍ਹਾਂ ਦਸਤਾਰ ਨੂੰ ਸਾਫ਼ ਕਰ ਲੈਣਾ। ਜਿਹੜੀ ਕਮੀ ਪੇਸ਼ੀ ਤੁਹਾਨੂੰ ਲੱਗਦੀ ਆ ਹੈ ਨਾ, ਤੁਹਾਨੂੰ ਸ਼ੀਸ਼ੇ ਦੇ ਵਿੱਚ ਲੱਗਦਾ ਵੀ ਇਸ ਜਗ੍ਹਾ 'ਤੇ ਸਫਾਈ ਨਹੀਂ, ਉਹ ਆਪਾਂ ਬਾਜ ਨਾਲ ਸੈੱਟ ਕਰਾਂਗੇ। ਇਹ ਆਪਣਾ ਹੋ ਗਿਆ ਛੇਵਾਂ ਲੜ। ਇਹ ਆਪਣਾ ਬੈਕ ਸਾਈਡ ਵਾਲੇ ਲੜ ਹੋ ਗਏ। ਤੁਸੀਂ ਦੇਖੋ ਹੁਣ ਆਪਣੀ ਦਸਤਾਰ ਦਾ ਸੈਂਟਰ ਨਹੀਂ ਸਹੀ ਹੈਗਾ। ਹੁਣ ਆਪਾਂ ਸਭ ਤੋਂ ਪਹਿਲਾਂ ਦਸਤਾਰ ਦਾ ਸੈਂਟਰ ਸੈੱਟ ਸੈੱਟ ਕਰਾਂਗੇ। ਇਹ ਆਪਾਂ ਜਿਹੜੀ ਸਭ ਤੋਂ ਪਹਿਲਾਂ ਜਿਹੜਾ ਲੜ ਲਗਾਇਆ ਸੀ ਸਭ ਤੋਂ ਸੈਂਟਰ ਦੇ ਵਿੱਚ ਸਿਰ ਦੇ, ਸਭ ਤੋਂ ਪਹਿਲਾ ਲੜ ਸਿਰ ਦੇ ਸੈਂਟਰ ਦੇ ਵਿੱਚ ਲਗਾਇਆ ਸੀ, ਉਸ ਲੜ ਨੂੰ ਆਪਾਂ ਬੈਕ ਸਾਈਡ ਤੋਂ ਖਿੱਚ ਲੈਣਾ ਅਤੇ ਉਹਦੇ ਨਾਲ ਆਪਾਂ ਜਿਹੜੀ ਆ ਸੈਂਟਰ ਦਸਤਾਰ ਦਾ ਉਹ ਸੈੱਟ ਕਰਾਂਗੇ। ਬਾਜ ਨਾਲ ਸਫਾਈ ਹੋ ਚੁੱਕੀ ਆ ਆਪਣੀ ਕੰਪਲੀਟ।
ਹੁਣ ਆਪਾਂ ਬੈਕ ਸਾਈਡ ਤੋਂ ਥੋੜ੍ਹੀ ਸ਼ੇਪ ਸੈੱਟ ਕੀਤੀ, ਲੜ ਨੂੰ ਖਿੱਚਿਆ, ਲੜ ਦੀ ਮਦਦ ਦੇ ਨਾਲ ਆਪਾਂ ਥੋੜ੍ਹਾ ਜਿਹਾ ਲੜ ਨੂੰ ਲੈਫਟ ਸਾਈਡ ਨੂੰ ਖਿਸਕਾਤਾ ਰਾਈਟ ਸਾਈਡ ਤੋਂ, ਅਤੇ ਉਹਦੇ ਨਾਲ ਆਪਣਾ ਲੜ ਜਿਹੜਾ ਦਸਤਾਰ ਦਾ ਸੈਂਟਰ ਸੈੱਟ ਹੋ ਗਿਆ। ਇਹ ਆਪਾਂ ਲੜਾਂ ਦੇ ਵਿੱਚ ਗੈਪ ਬਰਾਬਰ ਕਰ ਰਹੇ ਹਾਂ, ਚੰਗੀ ਤਰ੍ਹਾਂ ਲੜ ਸਹੀ ਕਰ ਦੇਣੇ ਨੇ ਸਾਰੇ। ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਛੇ ਦੇ ਛੇ ਲੜ ਨੇ ਉਹ ਇੱਕ ਜਗ੍ਹਾ ਤੋਂ ਨਿਕਲਦੇ ਲੱਗ ਰਹੇ ਨੇ। ਦੂਜੀ ਸਾਈਡ ਵੱਟ ਆਪਾਂ ਥੱਲੇ ਵਾਲੀ ਸਾਈਡ ਨੂੰ ਖਿਸਕਾ ਦੇਣੇ ਨੇ, ਚੰਗੀ ਤਰ੍ਹਾਂ ਸਾਫ਼ ਕਰਤੇ। ਦਸਤਾਰ ਦੀ ਸ਼ੇਪ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਿਰ ਵਾਲਾ ਪੱਲਾ ਚੰਗੀ ਤਰ੍ਹਾਂ ਖੋਲ੍ਹਣਾ, ਖਿਲਾਰ ਲੈਣਾ ਦੋਵੇਂ ਪਾਸਿਓਂ। ਸਭ ਤੋਂ ਪਹਿਲਾਂ ਇਹ ਜਦੋਂ ਸਿਰ ਢੱਕਣਾ ਆਪਾਂ ਦੋਵੇਂ ਸਾਈਡਾਂ ਇਕੱਠੀਆਂ ਇੱਕੋ ਵਾਰ ਨਹੀਂ ਢੱਕਣੀਆਂ, ਪਹਿਲਾਂ ਇੱਕ ਸਾਈਡ ਪਾਉਣੀ ਹੈ ਦਸਤਾਰ ਦੇ ਵਿੱਚ, ਫਿਰ ਦੂਜੀ ਸਾਈਡ ਪਾਉਣੀ ਹੈ। ਇਹਦੇ ਨਾਲ ਆਪਣਾ ਸਿਰ ਚੰਗੀ ਤਰ੍ਹਾਂ ਕਵਰ ਹੋ ਜਾਂਦਾ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਦੋਵੇਂ ਹੱਥ ਲਗਾ ਕੇ ਕਿ ਆਪਣਾ ਚੰਗੀ ਤਰ੍ਹਾਂ ਸਿਰ ਢਕਿਆ ਗਿਆ। ਕਈ ਵਾਰੀ ਆਪਣਾ ਵੀਰਾਂ ਦਾ ਦੇਖਿਆ ਮੋਸਟਲੀ ਸਿਰ ਕਈਆਂ ਦਾ ਨਾ ਨੰਗਾ ਹੁੰਦਾ, ਉਹ ਜਦੋਂ ਕਾਹਲੀ ਕਰਦੇ ਹਾਂ ਆਪਾਂ ਦਸਤਾਰ ਸਿਰ ਢੱਕਣ ਦੇ ਵਿੱਚ ਉਹ ਨੰਗਾ ਰਹਿ ਹੀ ਜਾਂਦਾ। ਸੋ ਪਹਿਲਾਂ ਚੰਗੀ ਤਰ੍ਹਾਂ ਇੱਕ ਸਾਈਡ ਪਾਓ ਚੰਗੀ ਤਰ੍ਹਾਂ ਵਿੱਚ, ਫਿਰ ਦੂਜੀ ਸਾਈਡ। ਇਹ ਆਪਣੀ ਦਸਤਾਰ ਕੰਪਲੀਟ ਹੋ ਚੁੱਕੀ ਹੈ, ਸਿਰਫ ਆਪਣਾ ਲਾਸਟ ਲੜ ਲਗਾਉਣਾ ਰਹਿ ਗਿਆ ਅਤੇ ਬੈਕ ਸਾਈਡ 'ਤੇ ਜਿਹੜਾ ਲੁੱਪੀ ਵਾਲਾ ਲੜ ਉਹ ਲਗਾਉਣਾ ਰਹਿ ਗਿਆ। ਬਾਅਦ ਦੇ ਨਾਲ ਆਪਾਂ ਸਫਾਈ ਵੱਲ ਪੂਰਾ ਧਿਆਨ ਦੇਣਾ, ਸੈਂਟਰ ਮੇਨਟੇਨ ਰੱਖਣਾ, ਲੜਾਂ ਨੂੰ ਟਾਈਟ ਰੱਖਣਾ, ਢਿੱਲੇ ਢਿੱਲੇ ਨਹੀਂ ਰੱਖਣੇ ਚਾਹੀਦੇ ਆਪਣੇ। ਸ਼ੇਪ ਕਮੈਂਟ ਕਰਕੇ ਜ਼ਰੂਰ ਦੱਸਿਓ। ਬਿਲਕੁਲ ਗੋਲਾਈ ਦੇ ਵਿੱਚ ਟੇਢੀ ਸ਼ੇਪ ਆ, ਪੂਰੀ patialashahi ਸ਼ੇਪ ਆ। ਬੈਕ ਸਾਈਡ ਤੋਂ ਨੀਚੇ ਵਾਲੀ ਸਾਈਡ ਨੂੰ ਆ ਰਹੇ ਨੇ ਲੜ, ਇੱਧਰਲੀ ਸਾਈਡ ਫਰੰਟ ਸਾਈਡ ਤੋਂ ਉੱਪਰ ਨੂੰ ਜਾ ਰਹੇ ਨੇ ਲੜ। Then ਆਪਾਂ ਜਿਹੜਾ ਲੜ ਕਲਗੀ ਵਾਲਾ ਲਗਾਉਣਾ, ਵੀਡੀਓ ਦੇ ਵਿੱਚ ਤੁਸੀਂ ਦੇਖਿਓ ਕਿਵੇਂ ਸੈੱਟ ਕੀਤਾ ਜਾ ਰਿਹਾ, ਬਿਲਕੁਲ ਸਾਫ਼ ਕਰਨਾ। ਇਹ ਪੱਲਾ ਹੋ ਗਿਆ ਆਪਣਾ ਬਿਲਕੁਲ ਸਾਫ਼। ਇਹ ਤੋਂ ਥੱਲੇ ਵਾਲਾ ਜਿਹੜਾ ਲੜ ਆ ਉਹ ਆਪਣਾ ਨਾ ਅੱਖ ਤੱਕ ਖੁੱਲ੍ਹਿਆ ਹੋਣਾ ਚਾਹੀਦਾ। ਉਹ ਜੇ ਆਪਣਾ ਅੱਖ ਤੱਕ ਨਹੀਂ ਖੁੱਲ੍ਹਿਆ ਹੋਊਗਾ, ਵੀਰਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਆਪਣਾ ਬਾਅਦ ਦੇ ਵਿੱਚ ਅੱਖ ਤੋਂ ਲੜ ਖਿਸਕੀ ਜਾਂਦਾ। ਉਹ ਉਸੇ ਕਰਕੇ ਖਿਸਕਦਾ ਕਿ ਆਪਣੇ ਜਿਹੜੇ ਥੱਲੇ ਵਾਲੇ ਪੱਲੇ ਨੇ ਉਹ ਅੱਖ ਤੱਕ ਖੁੱਲ੍ਹੇ ਨਹੀਂ ਹੁੰਦੇ। ਇਸ ਲੜ ਨੂੰ ਨਾ ਥੱਲੇ ਕੱਪੜਾ ਕੱਟ ਹੋਣ ਕਰਕੇ ਥੱਲੇ ਅੱਖ ਵਾਲੇ ਲੜ 'ਤੇ ਸਪੋਰਟ ਚਾਹੀਦੀ ਹੁੰਦੀ ਆ। ਜਦੋਂ ਡਬਲ ਪੱਲੇ ਹੋ ਜਾਂਦੇ ਨੇ ਥੱਲੇ ਤਾਂ ਉਹਦੇ ਨਾਲ ਆਪਣਾ ਲੜ ਇਹ ਵਧੀਆ ਟਿਕ ਜਾਂਦਾ।
ਬਿਲਕੁਲ ਚੰਗੀ ਤਰ੍ਹਾਂ ਬਾਜ ਤੇ ਲੜ ਦੇ ਵਿਚਾਲੇ, ਲੜ ਤੇ ਪਹਿਲਾਂ ਵਾਲੇ ਲੜ ਦੇ ਵਿਚਾਲੇ ਬਾਜ ਮਾਰ ਦੇਣਾ, ਚੰਗੀ ਤਰ੍ਹਾਂ ਵੱਟ ਕੱਢ ਦੇਣੇ ਨੇ। ਫਰੰਟ ਸਾਈਡ ਤੇ ਬਿਲਕੁਲ ਨੱਕ ਦੀ ਸੀਧ ਦੇ ਵਿੱਚ ਆਪਾਂ ਲੜ ਨੂੰ ਪਿੰਚ ਕਰਕੇ ਅੰਦਰ ਵਾਲੀ ਸਾਈਡ ਨੂੰ ਟਵਿਸਟ ਕਰ ਦੇਣਾ ਤੇ ਪਿੰਨ ਅੜਾ ਕੇ ਇਸ ਲੜ ਨੂੰ ਟਿਕਾ ਦੇਣਾ। ਇਹ ਆਪਾਂ ਫਰੰਟ ਅੱਖਾਂ ਤੋਂ ਬਰਾਬਰ ਕਰਿਆ ਲੜ ਨੂੰ, ਫਰੰਟ ਸਾਈਡ ਤੇ ਲੜ ਅੰਦਰਲੀ ਸਾਈਡ ਨੂੰ ਫੋਲਡ ਕਰਤਾ, ਇਹ ਟਵਿਸਟ ਕਰਨਾ। ਪਹਿਲਾਂ ਆਪਾਂ ਲਗਾਵਾਂਗੇ ਪਿੰਨ। ਇਹ ਪਿੰਨ ਲਗਾ ਕੇ ਆਪਾਂ ਲੜ ਟਿਕਾਤਾ। ਥੋੜ੍ਹੀ ਜਿਹੀ ਟੇਢੀ ਲਗਾਉਣੀ ਹੈ ਪਿੰਨ ਤਾਂ ਕਿ ਉਹਦੇ ਵਿੱਚ ਲੜ ਵਧੀਆ ਟਿਕ ਜਾਵੇ, ਅੜ ਜੇ। ਇਹ ਲੜ ਆਪਾਂ ਮੋੜਤਾ ਤੇ ਉੱਪਰ ਵਾਲੀ ਸਾਈਡ ਨੂੰ ਖੋਲ੍ਹ ਕੇ ਵੀ ਸ਼ੇਪ ਬਣਾ ਕੇ ਲੜ ਆਪਾਂ ਲਗਾ ਦੇਣਾ। ਇਹ ਆਪਣਾ ਲੱਗ ਗਿਆ ਕਲਗੀ ਲੜ। ਉੱਪਰਲੀ ਸਾਈਡ ਵੀ ਆਪਾਂ ਪਿੰਨਾਂ ਲਗਾ ਸਕਦੇ ਹਾਂ ਤਾਂ ਕਿ ਉਹਦੇ ਨਾਲ ਆਪਣਾ ਜਿਹੜਾ ਲੜ ਬਾਅਦ ਦੇ ਵਿੱਚ ਖੁੱਲ੍ਹੇ ਨਾ ਹੱਥ ਵੱਜਣ ਤੇ। ਇਹ ਆਪਣੀ ਲੜ ਲੱਗ ਚੁੱਕਿਆ, ਕਲਗੀ ਲੜ ਵੀ ਕੰਪਲੀਟ ਹੋ ਚੁੱਕਿਆ, ਦਸਤਾਰ ਆਪਣੀ ਮੋਸਟਲੀ ਕੰਪਲੀਟ ਹੋ ਚੁੱਕੀ ਆ। ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ। ਜੇਕਰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਤੇ ਆਪਣੇ ਫਰੈਂਡਸ ਨੂੰ ਜ਼ਰੂਰ ਦੱਸਿਓ ਕਿ ਇਸ ਤਰੀਕੇ ਨਾਲ ਦਸਤਾਰ ਸਜਾਈਦੀ ਹੈ। ਦਸਤਾਰ ਸਜਾਉਣ ਲੱਗੇ ਲੋਕਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਕਿਸ ਟੌਪਿਕ ਤੇ ਆਵੇ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।